ਪਾਉਂਦੇ ਆ, ਪਾਉਂਦੇ, ਉਹ ਕਹਿੰਦੇ ਵੀ ਸਾਨੂੰ ਪੈਸੇ ਦਿਓ ਤੇ ਅਸੀਂ ਤੁਹਾਡਾ ਫਿਰ ਬਕਸਾ ਚੇਂਜ ਕਰਾਂਗੇ, ਸਾਨੂੰ 10,000 ਰੁਪਏ ਦਿਓ ਸਾਨੂੰ।
ਤੁਹਾਨੂੰ ਕੋਈ ਨਾ ਇਸ ਚੀਜ਼ ਲਾਉਣ ਦੇ ਪੈਸੇ ਮੰਗੇ ਸੀ?
ਹਾਂਜੀ, ਮੰਗਿਆ, 10,000 ਰੁਪਏ ਮੰਗਿਆ।
ਕੀ 10,000 ਕੋਈ ਸਰਕਾਰੀ ਫੀਸ ਸੀ ਜਾਂ ਕਿੱਦਾਂ ਉਹ?
ਇਹ ਉਹ ਕਹਿੰਦੇ ਤੁਹਾਡਾ ਬਕਸਾ ਹੀ ਅਸੀਂ ਤਾਂ ਲਾਵਾਂਗੇ, 10,000 ਰੁਪਏ ਸਾਰੇ, ਮਤਲਬ ਤੁਸੀਂ ਸਾਨੂੰ ਇਕੱਠਾ ਕਰਕੇ ਦਿਓ।
ਜਦੋਂ ਬਿਜਲੀ ਬੰਦ ਹੋ ਜਾਂਦੀ ਹੈ, ਤੁਹਾਡੀ ਕੰਪਲੇਂਟ ਤੇ ਕੋਈ ਕਾਰਵਾਈ ਹੁੰਦੀ ਹੈ?
ਕੋਈ ਕਾਰਵਾਈ ਨਹੀਂ ਹੁੰਦੀ ਜੀ, ਕੋਈ ਨਹੀਂ ਆਉਂਦਾ। ਸਾਨੂੰ ਆਪ ਆਪਣਾ ਪਰਸਨਲ ਬਿਜਲੀ ਵਾਲਾ ਸੱਦਣਾ ਪੈਂਦਾ ਹੈ ਤੇ ਉਹਨੂੰ ਫਿਰ ਅਲੱਗ ਚਾਰਜ ਕਰਨੇ ਪੈਂਦੇ ਆ।
ਕੋਈ ਜਿਵੇਂ ਪਿੰਡਾਂ ਵਿੱਚ ਅਕਸਰ ਦੇਖਿਆ ਜਾਂਦਾ ਕਿ ਬਿਜਲੀ ਚਲ ਜਾਂਦੀ ਹੈ, ਕਈ ਵਾਰ ਇੱਕ ਇੱਕ ਦੋ ਦੋ ਦਿਨ ਪਹਿਲਾਂ ਆਉਂਦੀ ਨਹੀਂ ਹੁੰਦੀ ਸੀ। ਹੁਣ ਤਾਂ ਚਲੋ ਆਨਲਾਈਨ ਕੰਪਲੇਂਟ ਵੀ ਦਰਜ ਹੋ ਜਾਂਦੀ ਹੈਗੀ ਹੈ। ਤੁਸੀਂ ਕੰਪਲੇਂਟ ਕਿੱਥੇ ਕਰਦੇ ਹੋ?
ਕੰਪਲੇਂਟ 1912 ਤੇ ਕੀਤੀ ਹੈ ਸਰ।
ਕਿੰਨੇ ਚਿਰ ਬਾਅਦ ਉਹਦਾ ਰਿਪਲਾਈ ਆਉਂਦਾ?
ਰਿਪਲਾਈ ਤਾਂ ਫਿਰ ਵੀ ਕੁਛ ਨਹੀਂ ਰਿਪਲਾਈ ਆਉਂਦਾ ਹੈਗਾ ਉਹਨਾਂ ਵੱਲੋਂ, ਬਿਜਲੀ ਵਾਲਿਆਂ ਵੱਲੋਂ ਕੋਈ ਨਹੀਂ ਆਉਂਦਾ। ਸਾਨੂੰ ਫਿਰ ਵੀ ਆਪਣੇ ਬਿਜਲੀ ਵਾਲਾ ਸੱਦਣਾ ਪੈਂਦਾ ਹੈ। ਆਪ ਸੱਦ ਕੇ ਫਿਰ ਸਾਰੀ ਆਪਣੀ ਬਿਜਲੀ ਸਹੀ ਕਰਾਈ।
ਜੀ, ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਬਕਸਾ ਚੇਂਜ ਕਰਨ, ਬੱਚਿਆਂ ਨੂੰ ਬਹੁਤ ਜ਼ਿਆਦਾ ਦੁਰਘਟਨਾ ਹੋ ਸਕਦੀ ਹੈ। ਫਿਰ ਬੱਚਿਆਂ ਦਾ ਤਾਂ ਕੋਈ ਨਹੀਂ ਹੈ ਸਕਦਾ, ਸਾਡੇ ਬੱਚੇ ਜਾਂਦੇ ਆ, ਸਾਡੇ ਦੂਸਰਾ ਹੁੰਦਾ ਆ।
ਹਾਦਸਿਆਂ ਨੂੰ ਸੱਦਾ ਦਿੰਦੀਆਂ ਸਕਰੀਨ ਤੇ ਨਸ਼ਰੇ ਬਿਜਲੀ ਦੇ ਮੀਟਰਾਂ ਦੀ ਮੰਦਹਾਲੀ ਦੀਆਂ ਤਸਵੀਰਾਂ ਫਗਵਾੜਾ ਲਾਗਲੇ ਪਿੰਡ ਮਹੇੜੂ ਦੀਆਂ ਹਨ। ਦੱਸ ਦਈਏ ਕਿ ਜਿੱਥੇ ਮੁਹੱਲੇ ਦੀਆਂ ਔਰਤਾਂ ਨੇ ਇਕੱਠਿਆਂ ਹੋ ਮੀਟਰਾਂ ਦੇ ਬਕਸੇ ਨੂੰ ਚੇਂਜ ਕਰਨ ਦੀ ਗੁਹਾਰ ਲਗਾਈ ਏ। ਮੀਡੀਆ ਨਾਲ ਗੱਲਬਾਤ ਕਰਦਿਆਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਬਕਸੇ ਦੀ ਹਾਲਤ ਕਾਫੀ ਖਸਤਾ ਹੈ, ਜੋ ਇੱਕ ਦੀਵਾਰ ਦੇ ਸਹਾਰੇ ਟਿਕਿਆ ਹੋਇਆ ਹੈ ਤੇ ਮੀਟਰ ਤੇ ਤਾਰਾਂ ਇੱਧਰ-ਉੱਧਰ ਖਿਲਰੀਆਂ ਪਈਆਂ ਹਨ, ਜਿਸ ਕਾਰਨ ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਹੋਰ ਦੱਸ ਦਈਏ ਕਿ ਮੁਹੱਲਾ ਵਾਸੀਆਂ ਨੇ ਹੋਰ ਦੱਸਿਆ ਕਿ ਸਾਡੇ ਛੋਟੇ-ਛੋਟੇ ਬੱਚੇ ਇੱਥੇ ਅਕਸਰ ਹੀ ਖੇਡਦੇ ਰਹਿੰਦੇ ਹਨ, ਜਿਨ੍ਹਾਂ ਦੀ ਜੀ ਜਾਨ ਦਾ ਖਤਰਾ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਪਰ ਬਿਜਲੀ ਵਿਭਾਗ ਸਾਡੀ ਇੱਕ ਨਹੀਂ ਸੁਣਦਾ। ਉਹਨਾਂ ਕਿਹਾ ਕਿ ਅਸੀਂ ਇਸ ਸਮੱਸਿਆ ਨੂੰ ਐਸਡੀਓ ਫਤਿਹਾਬਾਦ, ਐਕਸੀਅਨ ਫਗਵਾੜਾ ਦੇ ਧਿਆਨ ਵਿੱਚ ਵੀ ਲਿਆਂਦਾ, ਪਰ ਲਿਖਤੀ ਦਰਖਾਸਤ ਦੇਣ ਦੇ ਬਾਵਜੂਦ ਅਤੇ ਵਾਰ-ਵਾਰ ਰਿਕੁਐਸਟ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਸਾਡੀ ਇੱਕ ਨਾ ਸੁਣੀ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਭੰਡਾਰੀ ਦੀ ਰਿਪੋਰਟ। ਆਪਣਾ ਕੀ ਨਾਮ ਹੈ ਜੀ?
ਲਖਵੀਰ ਕੌਰ।
ਤੁਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹੈਗੇ ਆ, ਪਿੱਛੇ ਤੁਸੀਂ ਹੁਣ ਦੱਸਿਆ ਕਿ ਬਿਜਲੀ ਦੇ ਬਾਕਸ ਟੁੱਟੇ ਪਏ ਹੈਗੇ ਸਾਰੇ, ਅਸੀਂ ਵੀ ਦੇਖਿਆ ਕਾਫੀ ਬੁਰਾ ਹਾਲ ਹੈਗਾ ਵਾ ਔਰ ਜਿਸ ਨੂੰ ਦੇਖ ਕੇ ਲੱਗ ਰਿਹਾ ਕਾਫੀ ਵੱਡਾ ਹਾਦਸਾ ਕਿਸੇ ਵੀ ਟਾਈਮ ਵਾਪਰ ਸਕਦਾ ਹੈਗਾ ਵਾ। ਤੁਸੀਂ ਇਸ ਦੀ ਕੋਈ ਲਿਖਤ ਦਰਖਾਸਤ ਕੀਤੀ ਨਹੀਂ ਬਿਜਲੀ ਵਿਭਾਗ ਨੂੰ?
ਹਾਂਜੀ, ਅਸੀਂ ਇੱਥੇ ਐਪਲੀਕੇਸ਼ਨ ਵੀ ਲਿਖ ਕੇ ਦਿੱਤੀ, ਸਾਡੀ ਕਿਸੇ ਨੇ ਨਹੀਂ ਸੁਣਵਾਈ ਕੀਤੀ।
ਅੱਛਾ, ਕਿੰਨੇ ਕੁ ਦਿਨ ਹੋ ਗਏ ਐਪਲੀਕੇਸ਼ਨ ਦਿੱਤੀ ਨੂੰ?
ਸਾਨੂੰ ਹੋ ਗਿਆ 10-12 ਦਿਨ ਹੋ ਗਏ।
ਅੱਛਾ ਜੀ, ਕਿੰਨੇ ਚਿਰ ਤੋਂ ਟੁੱਟੇ ਪਏ ਜੀ ਬਕਸੇ?
ਇਹਨੂੰ ਤਾਂ ਕਾਫੀ ਸਾਲ ਹੋ ਗਏ ਇੱਥੇ ਟੁੱਟੇ ਪਏ ਨੂੰ।
ਤੁਸੀਂ ਪਹਿਲਾਂ ਇੰਨੇ ਸਾਲਾਂ ਤੋਂ ਕੋਈ ਦੱਸਿਆ ਨਹੀਂ ਬਿਜਲੀ ਵਾਲਿਆਂ ਨੂੰ ਕੋਈ?
ਬਹੁਤ ਅਸੀਂ ਕਿਹਾ, ਹਰ ਮਹੀਨੇ ਬਾਅਦ ਅਸੀਂ ਜਿਹੜੇ ਬਕਸ ਆਉਂਦੇ ਸੀਗੇ ਰੀਡਿੰਗ ਕਰਨ, ਉਹਨਾਂ ਨੂੰ ਵੀ ਕਿਹਾ ਸੀ, ਅਸੀਂ ਬਿਜਲੀ ਵਾਲਿਆਂ ਨੂੰ ਵੀ ਕਿਹਾ, ਕਿਸੇ ਨੇ ਨਹੀਂ ਸੁਣੀ ਸਾਡੀ।
ਜੀ।
ਹਾਂਜੀ।
ਹੁਣ ਤੁਸੀਂ ਇਕੱਠੇ ਹੋਏ ਸਾਰੇ ਮਹੱਲਾ ਵਾਸੀ ਇੱਥੇ, ਤੇ ਕਿੰਨੇ ਕੁ ਮੀਟਰ ਹੈਗੇ ਜੀ ਇੱਥੇ?
20 ਮੀਟਰ ਹੈ ਇੱਥੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਬਿਜਲੀ ਵਿਭਾਗ ਤੋਂ, ਕੀ ਹੋਣਾ ਚਾਹੀਦਾ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਮੀਟਰਾਂ ਦਾ ਸੁਧਾਰ ਕੀਤਾ ਜਾਵੇ, ਬਕਸੇ ਲੱਗੇ ਜਾਣ।
ਗਲੀ 'ਚ ਕੋਈ ਬੱਚੇ ਵਗੈਰਾ ਵੀ ਇੱਥੇ?
ਇੱਥੇ ਬੱਚੇ ਖੇਡਦੇ, ਸਾਨੂੰ ਹਰ ਵੇਲੇ ਡਰ ਰਹਿੰਦਾ ਕਿਤੇ ਬੱਚੇ ਨਾ ਨਾਲ ਚੁੰਬੜ ਜਾਣ।
ਜੀ। ਸੋ ਜਦੋਂ ਮੀਂਹ ਵਗੈਰਾ ਪੈਂਦਾ ਹੈਗਾ ਤਾਂ ਕੋਈ ਕਰੰਟ ਵਗੈਰਾ ਤਾਂ ਨਹੀਂ ਆਉਂਦਾ ਇੱਥੇ ਕੁਛ ਕੰਧਾਂ ਕੁੰਧਾਂ 'ਚ?
ਹੁੰਦਾ ਆ, ਅੱਗ ਨਿਕਲਦੀ ਹੈ ਨਾ ਵਿੱਚੋਂ। ਸਾਡੇ ਮੀਟਰ ਹਰੇਕ ਘਰ ਦੇ ਦੋ ਦੋ ਵਾਰੀ ਲੂਹ ਹੋ ਗਟੇ ਆ।
ਸੋ ਤੁਸੀਂ ਅੱਜ ਸਾਰੇ ਇਕੱਠੇ ਹੋਏ ਹੋਏ ਮਹੱਲਾ ਵਾਸੀ, ਪਿੰਡ ਵਿੱਚ ਹੋਰ ਵੀ ਅਸੀਂ ਸਰਵੇ ਕੀਤਾ ਸੀ, ਉੱਥੇ ਵੀ ਜਗ੍ਹਾ ਜਗ੍ਹਾ ਇੱਦਾਂ ਦੇ ਮੀਟਰ ਕਾਫੀ ਟੁੱਟੇ ਪਏ ਹੈਗੇ ਆ, ਲੇਕਿਨ ਬਿਜਲੀ ਵਿਭਾਗ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਹੈਗੀ।
ਕੋਈ ਸਰਕਦੀ ਨਹੀਂ ਗੀ।
ਹਾਂ, ਤੁਸੀਂ ਜੇ ਅਗਲੇ ਇਹ ਤੁਹਾਡੀ ਦਰਖਾਸਤ ਦੇਣ ਤੋਂ ਬਾਅਦ ਵੀ ਅਗਰ ਸਹੀ ਨਹੀਂ ਕਰਦੇ ਤਾਂ ਕਿਸ ਤਰ੍ਹਾਂ ਦੀ ਅਗਲੀ ਕਾਰਵਾਈ ਕਰੋਗੇ?
ਤੇ ਅਸੀਂ ਧਰਨਾ ਲਾਵਾਂਗੇ।
ਜੀ।
ਹਾਂਜੀ, ਸਾਨੂੰ ਇਹ ਮੰਗ ਹੈ ਸਾਡੇ ਛੇਤੀ ਤੋਂ ਛੇਤੀ ਮੀਟਰਾਂ ਦਾ ਬਕਸਾ ਚੇਂਜ ਕੀਤਾ ਜਾਵੇ।
ਸੋ ਕਈ ਵਾਰੀ ਬਿਜਲੀ ਚੱਲ ਵੀ ਜਾਂਦੀ ਨੇ ਤਾਰਾਂ ਦੀ ਉਲਝਣ ਕਰਕੇ?
ਹਾਂਜੀ, ਕਦੀ ਕਿਸੇ ਦੇ ਘਰ ਲਾਈਟ ਸਾਰਾ ਸਾਰਾ ਦਿਨ ਨਹੀਂ ਆਉਂਦੀ ਹੈਗੀ।
ਅੱਛਾ ਜੀ।
ਹਾਂਜੀ।
ਜਿਹੜੇ ਬਾਹਰ ਖੰਭੇ ਦੇ ਮੀਟਰ ਲੱਗੇ ਵੀ ਇਸੇ ਮਹੱਲੇ ਹੈਗੇ ਸਾਰੇ?
ਇਸੇ ਮਹੱਲੇ ਦੇ। ਉਹਨੇ ਆਪਣੇ ਕਈਆਂ ਨੇ ਵਿੱਚੋਂ ਮੀਟਰ ਹਾਰ ਕੇ ਕਢਵਾ ਲਏ।
ਅੱਛਾ ਜੀ।
ਹਾਂਜੀ।
ਤੁਹਾਡੇ ਬਿੱਲ ਵਗੈਰਾ ਸਹੀ ਆਉਂਦੇ ਹੈਗੇ ਸਾਰੇ? ਰੀਡਿੰਗ ਕਿੱਦਾਂ ਹੁੰਦੀ ਹੈ? ਕੋਈ ਦਿਸਦਾ ਹੈ ਨਹੀਂ, ਸਾਰੇ ਸ਼ੀਸ਼ੇ ਟੁੱਟੇ ਹੋਏ ਹੈਗੇ।
ਕੁਛ ਵੀ ਨਹੀਂ ਹੁੰਦੀ ਹੈਗੀ, ਉੱਦਾਂ ਹੀ ਫਾਰਮੈਲਿਟੀ ਜੀ ਕਰਕੇ ਚੱਲ ਜਾਂਦੇ ਆ।
ਕਿਤੇ ਇੱਦਾਂ ਤਾਂ ਨਹੀਂ ਬਿਜਲੀ ਆਪਾਂ ਘੱਟ ਵਰਤਦੇ ਹਾਂ ਔਰ ਬਿੱਲ ਸਾਡੇ ਜ਼ਿਆਦਾ ਆ ਜਾਂਦੇ ਆ?
ਹਾਂਜੀ, ਇੱਦਾਂ ਵੀ ਹੈਗੇ ਆ।
ਤੁਸੀਂ ਕੋਸ਼ਿਸ਼ ਕੀਤੀ ਕਦੀ ਜਾਣਨ ਦੀ ਰੀਡਿੰਗ ਸਹੀ ਹੋ ਰਹੀ ਜਾਂ ਇੱਥੇ ਨਹੀਂ ਹੋ ਰਹੀ, ਕਿਉਂਕਿ ਮੀਟਰ ਦੀ ਹਾਲਤ ਬਹੁਤ ਮਾੜੀ ਹੈਗੀ ਆ।
ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ ਕਦੋਂ ਰੀਡਿੰਗ ਕਰ ਜਾਂਦੇ ਆ।
ਜੀ, ਤੁਹਾਡੇ ਹਿਸਾਬ ਨਾਲ ਅੰਦਾਜ਼ੇ ਨਾਲ ਹੀ ਬਿੱਲ ਦੇ ਜਾਂਦੇ ਆ?
ਹਾਂਜੀ।
ਪਿਛਲੀ ਆਪਣਾ?
ਹਰਬੰਸ ਕੌਰ।
ਤੁਸੀਂ ਵੀ ਅੱਜ ਇੱਥੇ ਆਏ ਹੋਗੇ ਸਾਰੇ, ਤੁਸੀਂ ਮਹੱਲਾ ਵਾਸੀ ਇਕੱਠੇ ਹੋਏ ਹੈਗੇ ਆ, ਕੀ ਮੰਗ ਕਰਦੇ ਆ ਵੀ ਬਿਜਲੀ ਵਿਭਾਗ?
ਅਸੀਂ ਇਹ ਕਹਿੰਦੇ ਵੀ ਮੀਟਰ ਸਾਡੇ ਸਾਰੇ ਟੁੱਟੇ ਪਏ ਆ, ਸਾਡੇ ਮੀਟਰ ਬਕਸਾ ਬਦਲ ਕੇ ਜਾਣ। ਸਾਡਾ ਮੀਟਰ ਪਹਿਲਾਂ ਲੂਹ ਹੋ ਗਿਆ ਤਾਂ ਪੈਸੇ ਲਾ ਕੇ ਤਾਂ ਉਹ ਤਾਰ ਲਾ ਕੇ ਗਏ ਆ।
ਅੱਛਾ।
ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਸਹੀ ਲਾ ਕੇ ਜਾਵੋ। ਫਿਰ ਅਸੀਂ 1100 ਰੁਪਈਆ ਫੇਰ ਦਿੱਤਾ, ਸਾਡਾ ਮੀਟਰ ਲਾ ਕੇ ਗਏ ਆ।
ਅੱਛਾ ਜੀ।
ਤੇ ਮੀਟਰ ਮਹੀਨੇ ਪਿੱਛੇ ਸਾਨੂੰ ਬਿੱਲ 3000, 4000 ਸਾਨੂੰ ਆ ਜਾਂਦਾ ਆ।
ਤੁਹਾਨੂੰ ਇਸ ਗੱਲ ਦੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਬਿੱਲ ਤੁਹਾਡਾ ਸਹੀ ਰੀਡਿੰਗ ਕਿੰਨੀ ਹੈ, ਕਿੰਨਾ ਬਿੱਲ ਆਉਂਦਾ, 3000 ਕਾਹਦਾ ਆਉਂਦਾ?
ਸਾਨੂੰ ਪਤਾ ਹੀ ਨਹੀਂਗਾ, ਦੱਸਦੇ ਹੀ ਨਹੀਂਗੇ, ਬਿੱਲ ਫੜਾ ਜਾਂਦੇ ਆ।
ਜੀ।
ਉਹਨਾਂ ਦੇ ਘੱਲ ਦਿੰਦੇ ਆ।
ਆਂਟੀ, ਆਪਣਾ ਬਿੱਲ ਕਿੰਨਾ ਕੁ ਆ ਜਾਂਦਾ?
7000 ਰੁਪਏ।
7000?
7000।
ਤੁਹਾਨੂੰ ਲੱਗਦਾ ਕਿ ਬਿੱਲ ਸਹੀ ਆਉਂਦਾ ਜਾਂ ਤੁਹਾਡਾ ਵੀ ਮੀਟਰ ਇੱਥੇ ਹੀ ਹੈ?
ਇੱਥੇ ਹੀ ਆ ਮੀਟਰ।
ਪਿੱਛੇ ਬੜਾ ਬੁਰਾ ਹਾਲ ਹੈਗਾ ਮੀਟਰਾਂ ਦਾ।
ਮੀਟਰ ਦਿਸਦਾ ਹੀ ਨਹੀਂ ਹੈਗਾ, ਰੀਡਿੰਗ।
ਕਦੀ ਧਿਆਨ 'ਚ ਨਹੀਂ ਲਿਆਂਦਾ ਉਹਨਾਂ ਦੇ ਬਿਜਲੀ ਵਾਲਿਆਂ ਦੇ?
ਕਿਹਾ ਤਾਂ ਕਈ ਵਾਰੀ ਆ, ਬਹੁਤ ਵਾਰੀ ਕਿਹਾ, ਕੋਈ ਆਉਂਦਾ ਹੀ ਨਹੀਂ ਹੈਗਾ।
ਜੀ।
ਹਾਂਜੀ, ਕੋਈ ਨਹੀਂ ਆਉਂਦਾ ਹੈਗਾ। ਅਸੀਂ ਤਾਂ ਕਿਹਾ ਇੰਨੇ ਬਿੱਲ ਆਉਂਦੇ ਆ, ਤੁਸੀਂ ਆ ਕੇ ਦੇਖੋ ਤਾਂ ਸਹੀ। ਪੈਸੇ ਮੰਗਦੇ, ਬਸ ਪੈਸੇ ਦੇ ਦਿਓ, ਬਕਸਾ ਚੇਂਜ ਕਰ ਦਿੰਦੇ ਆ। ਕਿਸੇ ਕੋਲ ਹੈਗੀ ਗੁੰਜਾਇਸ਼, ਕਿਸੇ ਕੋਲ ਨਹੀਂ ਹੈਗੀ। ਹੁਣ ਸਾਰੇ ਥੋੜ੍ਹੀ ਦੇ ਸਕਦੇ ਹੈਗੇ, ਇੱਕ ਦੋ ਜਣੇ ਦੇ ਦੇਣਗੇ, ਬਾਕੀ ਕਿੱਥੇ ਜਾਣਗੇ ਫਿਰ? ਪਰ ਸਾਡੀ ਇਹੀ ਮੰਗ ਆ ਵੀ ਸਾਡੀ
ਜਦੋਂ ਬਿਜਲੀ ਬੰਦ ਹੋ ਜਾਂਦੀ ਹੈ, ਤੁਹਾਡੀ ਕੰਪਲੇਂਟ ਤੇ ਕੋਈ ਕਾਰਵਾਈ ਹੁੰਦੀ ਹੈ?
ਕੋਈ ਕਾਰਵਾਈ ਨਹੀਂ ਹੁੰਦੀ ਭਾਜੀ ਇੱਥੇ, ਕੋਈ ਨਹੀਂ ਆਉਂਦਾ। ਸਾਨੂੰ ਆਪ ਆਪਣਾ ਪਰਸਨਲ ਬਿਜਲੀ ਵਾਲਾ ਸੱਦਣਾ ਪੈਂਦਾ ਆ ਤੇ ਉਹਨੂੰ ਫਿਰ ਅਲੱਗ ਚਾਰਜਸ ਕਰਨੇ ਪੈਂਦੇ ਆ।
ਕੋਈ ਜਿਵੇਂ ਪਿੰਡਾਂ ਵਿੱਚ ਅਕਸਰ ਦੇਖਿਆ ਜਾਂਦਾ ਕਿ ਬਿਜਲੀ ਚੱਲ ਜਾਂਦੀ ਆ, ਕਈ ਵਾਰ ਇੱਕ ਇੱਕ ਦੋ ਦੋ ਦਿਨ ਪਹਿਲਾਂ ਆਉਂਦੀ ਨਹੀਂ ਹੁੰਦੀ ਸੀ। ਹੁਣ ਤਾਂ ਚਲੋ ਆਨਲਾਈਨ ਕੰਪਲੇਂਟ ਵੀ ਦਰਜ ਹੋ ਜਾਂਦੀ ਹੈਗੀ ਹੈ।
ਹੋ ਜਾਂਦੀ ਹੈ।
ਤੁਸੀਂ ਕੰਪਲੇਂਟ ਕਿੱਥੇ ਕਰਦੇ ਆ?
ਕੰਪਲੇਂਟ 1912 ਤੇ ਕਰੀ ਦੀ ਆ ਭਾਜੀ।
ਕਿੰਨੇ ਕੁ ਚਿਰ ਬਾਅਦ ਉਹਦਾ ਰਿਪਲਾਈ ਆਉਂਦਾ?
ਰਿਪਲਾਈ ਤਾਂ ਫਿਰ ਵੀ ਕੁਛ ਨਹੀਂ ਰਿਪਲਾਈ ਆਉਂਦਾ ਹੈਗਾ ਉਹਨਾਂ ਵੱਲੋਂ, ਬਿਜਲੀ ਵਾਲਿਆਂ ਵੱਲੋਂ ਕੋਈ ਨਹੀਂ ਆਉਂਦਾ। ਸਾਨੂੰ ਫਿਰ ਵੀ ਆਪਣੇ ਬਿਜਲੀ ਵਾਲਾ ਸੱਦਣਾ ਪੈਂਦਾ ਹੈ।
ਆਪ ਸੱਦ ਕੇ।
ਆਪ ਸੱਦ ਕੇ ਫਿਰ ਸਾਰੀ ਆਪਣੀ ਬਿਜਲੀ ਸਹੀ ਕਰਾਈ ਦੀ ਆ।
ਜੀ, ਕੀ ਮੰਗ ਕਰਦੇ ਆ ਤੁਸੀਂ?
ਮੰਗ ਇਹੀ ਕਰਦੇ ਆ ਕਿ ਬਕਸਾ ਚੇਂਜ ਕਰਨ, ਬੱਚਿਆਂ ਨੂੰ ਬਹੁਤ ਜ਼ਿਆਦਾ ਦੁਰਘਟਨਾ ਹੋ ਸਕਦੀ ਆ। ਫਿਰ ਬੱਚਿਆਂ ਦਾ ਤਾਂ ਕੋਈ ਨਹੀਂ ਹੈ ਸਕਦਾ, ਸਾਡੇ ਬੱਚੇ ਜਾਂਦੇ ਆ, ਸਾਡੀ ਦੂਸਰਾ ਹੁੰਦਾ ਆ। ਇਸ ਕਰਕੇ ਮੰਗ ਇਹੀ ਆ ਕਿ ਜਲਦੀ ਤੋਂ ਜਲਦੀ ਬਕਸੇ ਚੇਂਜ ਕੀਤੇ ਜਾਣ।
ਪਿੱਛੇ ਮਾਤਾ ਜੀ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਜਿਹੜਾ ਹੈਗਾ ਵੇ, ਕਾਫੀ ਸਾਲਾਂ ਤੋਂ ਇਦਾਂ ਹੀ ਚੱਲਦਾ ਆ ਰਿਹਾ, ਲੇਕਿਨ ਕੋਈ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ
ਕੋਈ ਨਹੀਂ, ਅਸੀਂ ਕਿਹਾ ਸੀਗਾ, ਉਹ ਇੱਥੇ ਆਉਂਦੇ ਆ ਬੰਦੇ, ਉਹ ਕਹਿੰਦੇ ਕਿ 10,000 ਰੁਪਈਆ ਦਿੱਤਾ ਜਾਵੇ ਤੇ ਫਿਰ ਬਕਸੇ ਚੇਂਜ ਹੋ ਗਏ। ਕਹਿੰਦੇ ਕਿ ਪਿੱਛੇ ਕੋਈ ਮੁਲਾਜ਼ਮ ਕੋਈ ਨਹੀਂ ਸੁਣਵਾਈ ਕਰਦੇ।
ਕੋਈ ਪੈਸੇ ਵਗੈਰਾ ਦੀ ਮੰਗ ਵੀ ਕੀਤੀ ਤੁਹਾਡੇ ਤੋਂ?
10,000 ਰੁਪਏ ਦੀ ਮੰਗ ਕੀਤੀ ਗਈ ਹੈ ਕਿ ਪਰ ਮੀਟਰ 500 ਰੁਪਏ।
ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਕਿ ਪੈਸੇ 10,000 ਜਮ੍ਹਾਂ ਹੋਊਗਾ, ਉਸ ਦੀ ਕੋਈ ਰਸੀਦ ਵਗੈਰਾ ਮਿਲ ਗਈ, ਸਰਕਾਰੀ ਖਾਤੇ 'ਚ ਜਾਣਗੇ ਜਾਂ ਉਹਨਾਂ ਦੀ ਜੇਬਾਂ 'ਚ?
ਉਹ ਕਹਿੰਦੇ ਉਹਨਾਂ ਦੀਆਂ ਜੇਬਾਂ 'ਚ ਹੀ ਜਾਣਗੇ ਤਾਂ ਅਸੀਂ ਬਕਸਾ ਲਿਆ ਕੇ ਰੱਖਾਂਗੇ। ਇਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀ, ਸਾਰਾ ਕੁਝ ਕੀਤਾ, ਸਾਰੇ ਮਹੱਲੇ ਦੇ ਸਾਈਨ ਹੋ ਕੇ ਐਪਲੀਕੇਸ਼ਨ ਗਈ ਆ।
ਜੀ।
ਪਰ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਸ ਕਰਕੇ ਜਾਂ ਤਾਂ ਹੁਣ ਬਿਜਲੀ ਵਾਲਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਇਹਦਾ ਬਕਸਾ ਚੇਂਜ ਕਰੀਏ।
ਜੀ।
ਤੇ ਜੇ ਹੋਊਗੇ, ਹੋਰ ਕਿਸੇ ਨੇ ਪੈਸੇ ਨਹੀਂ ਭਰਨੇ। ਹੁਣ ਚਿੱਪਾਂ ਵਾਲੇ ਮੀਟਰ ਲਾਉਂਦੇ ਆ ਤੇ ਉਹਨਾਂ ਦਾ ਮਹੀਨੇ ਬਾਅਦ ਬਿੱਲ ਆਉਂਦਾ ਆ ਤੇ ਬਿੱਲ ਵੀ ਆਨਲਾਈਨ ਭੇਜਦੇ ਆ। ਹੁਣ ਕਈ ਅਨਪੜ੍ਹ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਆਨਲਾਈਨ ਬਿੱਲ ਦਾ।
ਬਿਲਕੁਲ।
ਇਸ ਵਾਰੀ ਕੋਈ ਬਿੱਲ ਨਹੀਂ ਕੱਢ ਕੇ ਗਏ ਹੈਗੇ, ਸਾਰਾ ਆਨਲਾਈਨ ਬਿੱਲ ਆਇਆ ਹੈ।
ਸੋ ਪਿੱਛੇ ਵੀ ਪਿੰਡ ਵਿੱਚ ਹੋਰ ਵੀ ਕਈ ਜਗ੍ਹਾ ਦੇਖਿਆ ਸੀ, ਬੜੇ ਸਲਾਲਪੁਰ ਰੋਡ ਤੇ ਮਾੜਾ ਹਾਲਤ ਹੈਗਾ ਇਹੋ ਜਿਹੇ ਬਕਸਿਆਂ ਦਾ।
ਹਾਂਜੀ, ਪਰ ਬਿਜਲੀ ਵਾਲੇ ਕੋਈ ਵੀ ਕਾਰਵਾਈ ਨਹੀਂ ਕਰਦੇ, ਬਿਜਲੀ ਮਹਿਕਮਾ।
ਖੁਦਾ ਨਾ ਖਾਸਤਾ ਕੋਈ ਭਾਣਾ ਵਾਪਰ ਗਿਆ, ਕੋਈ ਹਾਦਸਾ ਹੋ ਗਿਆ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋ ਸਕਦਾ?
ਕੌਣ ਹੋ ਸਕਦਾ? ਬਿਜਲੀ ਵਾਲਿਆਂ ਨੇ ਤਾਂ ਫਿਰ ਕੋਈ ਨਹੀਂ ਜ਼ਿੰਮੇਵਾਰੀ ਲੈਣੀ ਹੈਗੀ। ਤੇ ਹੁਣ ਅਸੀਂ ਥੋੜ੍ਹੀ, ਬਿਜਲੀ ਨੂੰ ਕੋਈ ਹੱਥ ਵੀ ਨਹੀਂ ਪਾਉਂਦਾ ਹੈਗਾ ਇਦਾਂ ਅਣਜਾਣ ਬੰਦਾ। ਅਣਜਾਣ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਤੇ ਬਿਜਲੀ ਮਹਿਕਮਾ ਹੀ।
ਤੁਸੀਂ ਕਹਿਣਾ ਚਾਹੁੰਦੇ ਹੋ ਇਹਨਾਂ
ਇਹੀ ਕਹਿਣਾ ਚਾਹੁੰਦੇ ਵੀ ਮੀਟਰ ਸਾਡੇ ਬਕਸਾ ਬਦਲੀ ਜਾਵੇ।
ਕਿੰਨਾ ਬਿੱਲ ਆਉਂਦਾ ਤੁਹਾਡਾ ਬਿਜਲੀ ਦਾ?
ਕਦੇ ਤਾਂ ਕਿੰਨੇ ਆ ਜਾਂਦਾ, ਕਦੇ 4000 ਆ ਜਾਂਦਾ, ਕਦੇ 5 ਆ ਜਾਂਦਾ, ਕਦੇ 3.5 ਆ ਜਾਂਦਾ ਹੈ।
ਜੀ, ਪਿੱਛੇ ਬੜਾ ਬੁਰਾ ਹਾਲ ਹੈਗਾ, ਕੋਈ ਹਾਦਸਾ ਵਾਪਰ ਗਿਆ ਤਾਂ ਕੌਣ ਜ਼ਿੰਮੇਵਾਰ ਹੈਗਾ ਇਸ ਦਾ?
ਤੇ ਇਹ ਤਾਂ ਹੁਣ ਉਹੀ ਜ਼ਿੰਮੇਵਾਰ ਆ, ਹੁਣ ਅਸੀਂ ਥੋੜ੍ਹਾ, ਸਾਡੇ ਤਾਂ ਨਿਆਣੇ ਛੋਟੇ ਛੋਟੇ ਆ।
ਪਿੱਛੇ ਜੇ ਕਿਸੇ ਪਿੰਡ ਵਿੱਚ ਇੱਕ ਭਈਏ ਨਾਲ ਇਹ ਹਾਦਸਾ ਵਾਪਰ ਗਿਆ, ਕਰੰਟ ਆ ਗਿਆ ਖੰਭੇ ਦੇ ਵਿੱਚ ਤਾਂ ਉਹਦੀ ਡੈਥ ਹੋ ਗਈ ਸੀ।
ਹੁੰਦੇ ਹੀ ਆ, ਸਾਰੇ ਹੁੰਦੇ ਹੀ ਆ, ਵਾਸਤੇ ਹੁੰਦੇ ਆ, ਸਾਰੇ ਪਾਸੇ ਹੁੰਦੇ ਆ। ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ, ਸਾਡੇ ਹੁੰਦਾ, ਕਦੇ ਕਿਸੇ ਦੇ ਘਰ ਬੱਤੀ ਹੁੰਦੀ ਹੈ, ਇੱਕ ਦੇ ਹੁੰਦੀ ਹੈ, ਦੂਜੇ ਦੇ ਹੁੰਦੀ ਨਹੀਂ, ਦੂਜੇ ਦੇ ਹੁੰਦੀ, ਤੀਜੇ ਦੇ ਨਹੀਂ ਹੁੰਦੀ। ਇਹੀ ਕੰਮ ਹੁੰਦਾ ਤਾਰਾਂ ਦਾ, ਉਹ ਕੋਈ ਠੀਕ ਕਰਨੇ ਨੂੰ ਨਹੀਂ ਆਉਂਦੇ, ਫਿਰ ਅਸੀਂ ਆਪ ਸੱਦੀ ਦਾ ਉਹਨਾਂ ਨੂੰ।
ਮੇਰਾ ਨਾਮ ਦਰਸ਼ਨ ਕੌਰ ਜੀ।
ਤੁਸੀਂ ਕੀ ਮੰਗ ਕਰਦੇ ਹੋ? ਬਹੁਤ ਬੁਰਾ ਹਾਲ ਹੈਗਾ ਜੀ, ਤੁਸੀਂ ਇਕੱਠੇ ਹੋਏ ਆਗੇ ਪਿੰਡ ਵਾਸੀ ਇੱਥੇ, ਮਹੱਲਾ ਵਾਸੀ।
ਅਸੀਂ ਬਿਜਲੀ ਵਾਲਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਬਕਸਾ ਜਲਦੀ ਤੋਂ ਜਲਦੀ ਬਦਲਿਆ ਜਾਵੇ ਤੇ ਸਾਡੇ ਮੀਟਰ, ਹੁਣ ਕਈਆਂ ਕੋਲ ਗੁੰਜਾਇਸ਼ ਨਹੀਂ ਹੁੰਦੀ ਵੀ ਮੀਟਰ ਅਸੀਂ ਪੈਸੇ ਹੋਰ ਪਾ ਕੇ ਤਾਂ ਮੀਟਰ ਹੋਰ ਲਵਾ ਲਈਏ। ਬਿਜਲੀ ਵਾਲੇ ਕਰਦੇ ਜਦੋਂ ਬਿੱਲ ਦਿੰਦੇ ਆ, ਕਈਆਂ ਦੇ ਘਰੇ ਬਿੱਲ ਦਿੰਦੇ ਹੀ ਨਹੀਂ ਹੈਗੇ ਉਹ, ਇੱਦਾਂ ਹੀ ਬਸ।
ਕਈ ਵਾਰੀ ਇੱਦਾਂ ਹੀ ਪਿੰਡਾਂ ਵਿੱਚ ਹੁੰਦਾ ਕਿ ਸਾਡੀ ਤਾਰ ਦਾ ਖਰਚਾ ਬਿਜਲੀ ਵਾਲਿਆਂ ਨੇ ਤੁਹਾਡੇ ਮਹੱਲੇ ਵਾਲਿਆਂ ਤੇ ਪਾ ਤਾ, ਆਹ ਬਕਸੇ ਵਾਲੇ ਖਰਚੇ ਪਾ ਤੇ, ਕੋਈ ਫਾਲਤੂ ਵਾਧੂ ਖਰਚੇ ਵੀ ਪਾਉਂਦੇ ਆ।
ਪਾਉਂਦੇ ਆ, ਪਾਉਂਦੇ। ਉਹ ਕਹਿੰਦੇ ਕਿ ਸਾਨੂੰ ਪੈਸੇ ਦਿਓ ਤੇ ਅਸੀਂ ਤੁਹਾਡਾ ਫਿਰ ਤੇ ਬਕਸਾ ਚੇਂਜ ਕਰਾਂਗੇ, ਸਾਨੂੰ 10,000 ਰੁਪਏ ਦਿਓ ਸਾਨੂੰ।
ਤੁਹਾਨੂੰ ਕੋਈ ਨਾ ਇਸ ਚੀਜ਼ ਲਾਉਣ ਦੇ ਪੈਸੇ ਮੰਗੇ ਗਏ?
ਹਾਂਜੀ, ਮੰਗਿਆ, 10,000 ਰੁਪਏ ਮੰਗਿਆ।
ਕੀ 10,000 ਕੋਈ ਸਰਕਾਰੀ ਫੀਸ ਸੀ ਜਾਂ ਕਿੱਦਾਂ ਉਹ?
ਨਹੀਂ, ਉਹ ਕਹਿੰਦੇ ਤੁਹਾਡਾ ਬਕਸਾ ਹੀ ਅਸੀਂ ਤਾਂ ਲਾਵਾਂਗੇ, 10,000 ਰੁਪਏ ਸਾਰੇ, ਮਤਲਬ ਤੁਸੀਂ ਸਾਨੂੰ ਇਕੱਠਾ ਕਰਕੇ ਦਿਓ।
Subscribe now and press the bell icon. Never miss an update.